ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਤੇ ਕਿਸਾਨ ਭਰਾ ਆਪਾਂ ਨੂੰ ਜ਼ਿਮੀਂਦਾਰ ਭਰਾ ਪੁੱਛ ਰਹੇ ਤੇ ਵੀ ਜਿਹੜੇ ਹਾਈਬ੍ਰਿਡ ਬੀਜ ਦਾ ਕੀ ਬਣਿਆ, ਵੀ ਇਸ ਵਾਰ ਜਿਹੜਾ ਪੰਜਾਬ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜਾ ਇਸ ਵਾਰ ਹਾਈਬ੍ਰਿਡ ਝੋਨਾ ਲੱਗੂਗਾ ਜਾਂ ਫਿਰ ਨਹੀਂ, ਆੜ੍ਹਤੀਏ ਸੈਲਰ ਮਾਲਕ ਖਰੀਦਣਗੇ ਜਾਂ ਫਿਰ ਨਹੀਂ, ਕਿਉਂਕਿ ਪੰਜਾਬ ਦੇ ਵਿੱਚ ਜਿਹੜਾ ਇਸ ਨੂੰ ਬੈਨ ਕਰ ਦਿੱਤਾ ਗਿਆ ਹੈ। ਪਰ ਕਿਸਾਨ ਭਰਾਵੋ, ਹਜੇ ਜਿਹੜਾ ਇਹ ਝੋਨਾ ਪੱਕੇ ਤੌਰ 'ਤੇ ਪੰਜਾਬ ਦੇ ਵਿੱਚ ਬੈਨ ਨਹੀਂ ਹੋਇਆ, ਕੋਰਟ ਦੇ ਵਿੱਚ ਜਿਹੜਾ ਇਹਦਾ ਕੇਸ ਚੱਲ ਰਿਹਾ ਏ ਅਤੇ ਅੱਜ ਆਪਾਂ ਉਹਦੇ ਬਾਰੇ ਉਹ ਗੱਲਬਾਤ ਕਰਾਂਗੇ ਵੀ ਕੋਰਟ ਦੇ ਕੇਸ ਜਿਹੜਾ ਚੱਲ ਰਿਹਾ ਉਹਦੇ ਵਿੱਚ ਕੀ ਸੁਣਵਾਈ ਹੋਈ ਹੈ, ਕੀ ਫੈਸਲਾ ਹੋਇਆ ਏ। ਅਤੇ ਵੀਡੀਓ ਨੂੰ ਐਂਡ ਤੱਕ ਦੇਖਿਓ ਅਤੇ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੇ ਕਰੋ। ਅਤੇ ਜਿਹੜੇ ਮੇਰੇ ਯਾਰ ਮਿੱਤਰ ਚੈਨਲ 'ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਜਿਹੜੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਉਹ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਹੁਣ ਪੰਜਾਬ ਦੇ ਵਿੱਚ ਜਿਹੜਾ ਹਾਈਬ੍ਰਿਡ ਝੋਨੇ ਨੂੰ ਬੈਨ ਕੀਤਾ ਗਿਆ ਹੈ ਅਤੇ ਇਹਦਾ ਜਿਹੜਾ ਕੇਸ ਹੈ ਉਹ ਕੋਰਟ ਦੇ ਵਿੱਚ ਚੱਲ ਰਿਹਾ। ਪਹਿਲਾਂ ਕਿਸਾਨ ਭਰਾਵੋ, ਜਿਹੜੀ ਇਹਦੀ ਤਰੀਕ ਤੀ ਦੋ ਮਈ ਨੂੰ ਜਿਹੜਾ ਫੈਸਲਾ ਹੋਣਾ ਸੀ ਅਤੇ ਦੋ ਮਈ ਨੂੰ ਫਿਰ ਕੁਛ ਬਣਿਆ ਨਹੀਂ, ਫਿਰ ਜਿਹੜਾ ਅੱਗੇ ਜਾ ਕੇ ਪੰਜ ਮਈ ਜਿਹੜੀ ਤਰੀਕ ਦੇ ਦਿੱਤੀ ਤੀ ਅਤੇ ਅੱਜ ਪੰਜ ਮਈ ਤਰੀਕ ਹੈ ਅਤੇ ਅੱਜ ਜਿਹੜਾ ਕੋਰਟ ਦੇ ਵਿੱਚ ਫੈਸਲਾ ਹੋਇਆ, ਅੱਜ ਕਿਸਾਨ ਭਰਾਵੋ ਫੇਰ ਜਿਹੜੀ ਡੇਟ ਹੈ ਉਹ ਅੱਗੇ ਕਰ ਦਿੱਤੀ ਗਈ ਹੈ। ਹੁਣ ਤੇਰ੍ਹਾਂ ਮਈ ਡੇਟ ਦਿੱਤੀ ਗਈ ਹੈ, ਤੇਰ੍ਹਾਂ ਮਈ ਨੂੰ ਦੇਖੋ ਵੀ ਪੰਜਾਬ ਦੇ ਵਿੱਚ ਜਿਹੜਾ ਹਾਈਬ੍ਰਿਡ ਝੋਨਾ ਹੈ ਪੱਕੇ ਤੌਰ 'ਤੇ ਬੈਨ ਕੀਤਾ ਜਾਂਦਾ ਹੈ ਜਾਂ ਫਿਰ ਨਹੀਂ, ਕਿਉਂਕਿ ਪਹਿਲਾਂ ਇਹ ਕਹਿ ਰਹੇ ਤੇ ਵੀ ਲਾਇਸੈਂਸ ਰੱਦ ਕਰਨੇ ਹੈ, ਜਿਹੜੇ ਹਾਈਬ੍ਰਿਡ ਝੋਨਾ ਵੇਚ ਰਹੇ ਹੈ, ਬੀਜ ਵੇਚ ਰਹੇ ਹੈ, ਉਹਨਾਂ ਦੇ ਲਾਇਸੈਂਸ ਰੱਦ ਕਰਨੇ ਦੇ ਬਾਰੇ ਸੋਚ ਰਹੇ ਤੇ। ਪਰ ਹਜੇ ਵੀ ਜਿਹੜਾ ਪੰਜਾਬ ਦੇ ਵਿੱਚ ਜਿਹੜਾ ਹਾਈਬ੍ਰਿਡ ਦਾ ਝੋਨੇ ਦਾ ਬੀਜ ਹੈ ਉਹ ਕਿਸਾਨਾਂ ਨੂੰ ਮਿਲੀ ਜਾਂਦਾ ਹੈ। ਚੋਰੀ ਤੋਂ ਜਿਹੜਾ ਹਾਈਬ੍ਰਿਡ ਝੋਨੇ ਦਾ ਬੀਜ ਹੈ ਕਿਸਾਨਾਂ ਨੂੰ ਦਈ ਜਾ ਰਹੇ ਹੈ ਅਤੇ ਰੇਟ ਦੇ ਵਿੱਚ ਵੀ ਵੱਧ ਰੇਟ ਦੇ ਵਿੱਚ ਜਿਹੜਾ ਬੀਜ ਕਿਸਾਨ ਭਰਾ ਖਰੀਦ ਵੀ ਰਹੇ ਹੈ ਅਤੇ ਦੇ ਵੀ ਰਹੇ ਹੈ। ਅਤੇ ਹੁਣ ਕਿਸਾਨ ਭਰਾਵੋ, ਇਹਦੇ ਵਿੱਚ ਕੁਛ ਨਹੀਂ ਕਹਿ ਸਕਦੇ ਕਿਉਂਕਿ ਤੇਰ੍ਹਾਂ ਮਈ ਡੇਟ ਦਿੱਤੀ ਗਈ ਹੈ ਅਤੇ ਜਾਨੂੰ ਜਿਹੜਾ ਸਮਾਂ ਸਮਾਂ ਵੀ ਲੰਘ ਜਾਣਾ, ਜਿਹੜਾ ਪਨੀਰੀਆਂ ਬੀਜਣ ਦਾ ਡੇਟ ਨੇੜੇ ਆਉਂਦੀ ਜਾਂਦੀ ਹੈ। ਇਸ ਕਰਕੇ ਕਿਸਾਨ ਭਰਾਵੋ, ਆਪਣੇ ਜਿਹੜੇ ਕਿਸਾਨ ਭਰਾਵਾਂ ਨੇ ਵੀ ਜਿਹੜਾ ਹਾਈਬ੍ਰਿਡ ਝੋਨਾ ਤੁਸੀਂ ਲਾਉਣਾ ਚਾਹੁੰਦੇ ਹੋ, ਕੋਸ਼ਿਸ਼ ਕਰੋ ਵੀ ਜੇ ਤੁਹਾਡੇ ਏਰੀਏ ਦੇ ਵਿੱਚ ਤੁਹਾਡੇ ਪਾਣੀ ਦੇ ਵਿੱਚ ਹੋਰ ਕੋਈ ਵੀ ਕਿਸਮ ਹੁੰਦੀ ਨਹੀਂ ਹੈਗੀ, ਜਿਵੇਂ ਪੀ ਆਰ ਕਿਸਮਾਂ ਹੋ ਗਈ ਆ, ਤੁਹਾਡੇ ਹੋਰ ਕੋਈ ਵੀ ਝੋਨਾ ਹੋ ਨਹੀਂ ਰਿਹਾ, ਹਾਈਬ੍ਰਿਡ ਹੀ ਝੋਨਾ ਤੁਹਾਡੇ ਕੋਲ ਆਪਸ਼ਨ ਹੈ, ਵਧੀਆ ਹੋ ਰਿਹਾ, ਉਹ ਵਾਲੇ ਜ਼ਿਮੀਂਦਾਰ ਭਰਾ ਹੀ ਲਾਉਣ ਅਤੇ ਆਪਣੇ ਆੜ੍ਹਤੀ ਜਾਂ ਸੈਲਰ ਮਾਲਕਾਂ ਦੇ ਨਾਲ ਗੱਲ ਕਰਕੇ ਲਾਉਣ ਆਪਣੀ ਜ਼ਿੰਮੇਵਾਰੀ 'ਤੇ, ਕਿਉਂਕਿ ਅੱਗੇ ਜਾ ਕੇ ਕੁਛ ਕਹਿ ਨਹੀਂ ਸਕਦੇ ਕਿਸਾਨ ਭਰਾਵੋ ਵੀ ਖਰੀਦਣਗੇ ਜਾਂ ਫਿਰ ਨਹੀਂ।
ਅਤੇ ਜਿਨ੍ਹਾਂ ਜ਼ਿਮੀਂਦਾਰ ਭਰਾਵਾਂ ਕੋਲ ਹੋ ਤੁਸੀਂ ਹੋਰ ਕਿਸਮਾਂ ਲਾ ਸਕਦੇ ਹੋ ਤੁਹਾਡੀ ਜ਼ਮੀਨ ਦੇ ਵਿੱਚ, ਜਿਵੇਂ ਪੀ ਆਰ ਕਿਸਮਾਂ ਹੋ ਗਈਆਂ, ਹੋਰ ਕਿਸਮਾਂ ਹੋ ਰਹੀਆਂ ਨੇ, ਉਹ ਇਸ ਝੱਜੂ ਦੇ ਵਿੱਚ ਨਾ ਪੈਣ, ਕਿਉਂਕਿ ਇਹਦੇ ਝਾੜ ਦੇ ਵਿੱਚ ਆਪਾਂ ਜੀ ਹਾਈਬ੍ਰਿਡ ਝੋਨੇ ਦਾ ਝਾੜ ਵੱਧਦਾ ਹੈ ਘੱਟ ਸਮੇਂ ਦੇ ਵਿੱਚ। ਉਹਦੇ ਚੱਕਰ ਦੇ ਵਿੱਚ ਕਿਸਾਨ ਭਰਾਵੋ ਅੱਗੇ ਜਾ ਕੇ ਆਪਾਂ ਕੁਝ ਨਹੀਂ ਕਹਿ ਸਕਦੇ ਵੀ ਆਪਣਾ ਜਿਹੜਾ ਝੋਨਾ ਵਿਕੂਗਾ ਜਾਂ ਫਿਰ ਨਹੀਂ। ਇਸ ਕਰਕੇ ਜਿਹੜੇ ਕਿਸਾਨ ਭਰਾਵਾਂ ਕੋਲ ਹੋਰ ਕੋਈ ਆਪਸ਼ਨ ਨਹੀਂ ਹੈਗੀ, ਤੁਹਾਡੇ ਜਾਂ ਪਾਣੀ ਦੇ ਵਿੱਚ ਇਹੀ ਝੋਨਾ ਹਾਈਬ੍ਰਿਡ ਝੋਨਾ ਹੀ ਹੋ ਰਿਹਾ, ਉਹ ਵਾਲੇ ਜ਼ਿਮੀਂਦਾਰ ਭਰਾ ਹੀ ਆਪਣੇ ਜ਼ਿੰਮੇਵਾਰੀ 'ਤੇ ਜਿਹੜਾ ਇਹ ਝੋਨੇ ਦੀ ਲਵਾਈ ਕਰਨ। ਬਾਕੀ ਜਿਹੜੇ ਹੁਣ ਜ਼ਿਮੀਂਦਾਰ ਭਰਾ ਹੋਰ ਝੋਨਾ ਲਾ ਸਕਦੇ, ਪੀ ਆਰ ਕਿਸਮਾਂ ਲਾ ਸਕਦੇ ਹੈ, ਉਹ ਇਹਦੇ ਤੋਂ ਛੁਟਕਾਰਾ ਪਾਉਣ ਵੀ ਇਹਨੂੰ ਬਿਲਕੁਲ ਵੀ ਆਪਣੇ ਖੇਤ ਦੇ ਵਿੱਚ ਨਾ ਲਾਉਣ। ਅਤੇ ਬਾਕੀ ਅੱਗੇ ਜਾ ਕੇ ਕੀ ਅਪਡੇਟ ਆਉਂਦੀ ਹੈ ਅਤੇ ਆਪਾਂ ਤੁਹਾਨੂੰ ਦੱਸਦੇ ਰਵਾਂਗੇ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਹੋਰ ਜ਼ਿਮੀਂਦਾਰ ਭਰਾਵਾਂ ਤੱਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਕਿਸੇ ਕਿਸਾਨ ਦਾ ਫਾਇਦਾ ਹੋ ਸਕੇ। ਅਤੇ ਤੁਹਾਡਾ ਸਾਰੇ ਦਾ ਆਪਣੀ ਵੀਡੀਓ ਦੇਖਣ ਦੇ ਲਈ ਮੈਂ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਸਤਿ ਸ਼੍ਰੀ ਅਕਾਲ ਜੀ।